ਜਿਵੇਂ ਮੌਸਮ ਚੇਂਜ ਹੋ ਰਿਹਾ ਹੈ, ਵੈਦਰ ਚੇਂਜਿਸ ਹੁੰਦੇ ਹੈ, ਵੈਦਰ ਚੇਂਜਿਸ ਦੇ ਨਾਲ ਅਲਰਜਿਕ ਇਨਫੈਕਸ਼ਨਸ ਹੁੰਦੀ ਹੈ। ਅਲਰਜਿਕ ਇਨਫੈਕਸ਼ਨਸ ਨੂੰ ਆਪਾਂ ਇਹ ਕਹਿ ਦਈਏ ਕਿ ਜਿਹੜੇ ਵੀ ਕੋਈ ਮਿੱਟੀ ਘੱਟੇ ਨਾਲ ਹੋਣ ਵਾਲੀ, ਜਿਹੜੀ ਪੋਲਿਊਸ਼ਨ ਦੇ ਨਾਲ ਹੋਣ ਵਾਲੀ ਜਿਹੜੀ ਸਮੱਸਿਆਵਾਂ ਹੁੰਦੀਆਂ ਨੇ, ਸਾਹ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਮਤਲਬ ਸਪੈਸ਼ਲੀ ਆਪਣੇ ਬਜ਼ੁਰਗਾਂ ਨੂੰ ਅਤੇ ਛੋਟੇ ਬੱਚਿਆਂ ਨੂੰ ਪ੍ਰੋਬਲਮਸ ਜ਼ਿਆਦਾ ਆਉਂਦੀਆਂ। ਉਹਦਾ ਕਾਰਨ ਇਹੀ ਹੈ ਕਿ ਆਪਣਾ ਜਿਹੜਾ environment ਹੈ, ਉਹ ਥੋੜ੍ਹਾ ਜਿਹਾ ਇਸ ਵੈਦਰ ਦੇ ਵਿੱਚ ਆ ਕੇ ਪੋਲਿਊਟਡ ਹੋਣ ਲੱਗ ਜਾਂਦਾ ਹੈ, ਕੁਛ ਫਸਲਾਂ ਕਰਕੇ, ਕੁਛ ਵੈਸੇ ਪੋਲਿਊਸ਼ਨ, ਕੁਛ ਗਰਮੀ ਹੁੰਦੀ ਹੈ, ਮਿੱਟੀ ਘੱਟਾ ਇਸ ਮੌਸਮ 'ਚ ਜ਼ਿਆਦਾ ਹੁੰਦਾ ਹੈ। ਅਤੇ ਉਹਦਾ ਆਪਾਂ ਕਿਵੇਂ ਕਰ ਸਕਦੇ ਹਾਂ, ਮਤਲਬ ਆਪਾਂ ਪਲਾਨ ਕਿਵੇਂ ਕਰ ਸਕਦੇ ਹਾਂ ਕਿ ਆਪਣੇ ਆਪ ਨੂੰ ਬਚਾਉਣ ਵਾਸਤੇ? ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਣਾ ਮਾਸਕ ਵਗੈਰਾ ਲਗਾ ਕੇ ਰੱਖਣਾ ਚਾਹੀਦਾ ਹੈ। ਮਿੱਟੀ ਘੱਟੇ ਤੋਂ ਪਰਹੇਜ਼ ਰੱਖੋ, ਜਿੰਨਾ ਘੱਟ ਤੋਂ ਘੱਟ ਜਦੋਂ ਜ਼ਰੂਰੀ ਕੰਮ ਹੋਏ ਉਨਾ ਹੀ, ਉਦੋਂ ਹੀ ਬਾਹਰ ਨਿਕਲੋ। ਅਦਰਵਾਈਜ਼ ਜਦੋਂ ਵੀ ਤੁਸੀਂ ਛੋਟੇ ਬੱਚਿਆਂ ਨੇ, ਬਜ਼ੁਰਗਾਂ ਨੇ ਸਪੈਸ਼ਲੀ ਜਦੋਂ ਘਰ ਤੋਂ ਬਾਹਰ ਨਿਕਲਣਾ, ਤਾਂ ਆਪਣਾ ਕੱਪੜੇ ਨਾਲ, ਇੱਕ ਸੂਤੀ ਕੱਪੜੇ ਨਾਲ ਜਾਂ ਫਿਰ ਮਾਸਕ ਨਾਲ ਆਪਣਾ ਮੂੰਹ ਢੱਕ ਕੇ ਬਾਹਰ ਨਿਕਲੇ। ਮੇਰਾ ਇਹੀ ਸੁਝਾਅ ਰਹੇਗਾ ਇਹਦੇ ਵਾਸਤੇ। ਸਮੱਸਿਆਵਾਂ ਦੇਖੋ, ਜਿਵੇਂ ਕਿ ਦਮੇ ਦੇ ਮਰੀਜ਼ ਬਹੁਤ ਜ਼ਿਆਦਾ ਇਸ ਮੌਸਮ ਦੇ ਵਿੱਚ ਐਕਟਿਵ ਹੋ ਜਾਂਦੀ ਹੈ ਡਿਜ਼ੀਜ਼ਿਸ। ਉਹਦੇ ਵਿੱਚ ਕੀ ਸਾਹ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਆਉਂਦੀ, ਖਾਂਸੀ, ਬੁਖਾਰ, ਬਲਗਮ, ਹੈਡੇਕ, ਇਹੋ ਜਿਹੀਆਂ ਪ੍ਰੋਬਲਮਸ ਬਹੁਤ ਆਉਂਦੀਆਂ ਨੇ। ਇੱਕ ਫਲੂ ਜਿਹੜਾ ਹੁੰਦਾ ਹੈ, ਜ਼ਰੂਰੀ ਨਹੀਂ ਕਿ ਦਮੇ ਦੀ ਹੀ ਪ੍ਰੋਬਲਮ ਆਵੇ, ਨੋਰਮਲ ਜਿਹਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਮਿੱਟੀ ਘੱਟੇ ਕਰਕੇ ਉਹਨੂੰ ਫਲੂ ਇਨਫੈਕਸ਼ਨ ਹੋ ਸਕਦੀ ਹੈ, ਜਿਹਨੂੰ ਕਹਿੰਦੇ ਇੱਕ RSV virus ਦੇ ਕਰਕੇ ਕੋਈ ਪ੍ਰੋਬਲਮ ਹੋ ਸਕਦੀ ਹੈ। ਉਹਦੇ ਵਿੱਚ ਵੀ ਬੁਖਾਰ, ਖਾਂਸੀ, ਬਲਗਮ ਇੱਦਾਂ ਦੇ ਸਿੰਪਟਮਸ ਆਉਂਦੇ ਨੇ। ਜੇ ਤਾਂ ਤੁਸੀਂ ਆਪਣੇ ਆਪ ਉਹਨੂੰ ਹੋਮ ਰੈਮਡੀਜ਼ ਦੇ ਨਾਲ ਨਹੀਂ ਕਿਉਰ ਕਰ ਸਕਦੇ ਇੱਕ ਅੱਧੇ ਦਿਨ ਤੱਕ, ਤੇ ਤੁਹਾਨੂੰ ਲੱਗਦਾ ਕਿ ਮੇਰਾ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਤੇ ਸਾਨੂੰ ਜ਼ਰੂਰ ਆ ਕੇ ਮਿਲੋ, ਕਿਸੇ ਵੀ ਛਾਤੀ ਦੇ ਡਾਕਟਰ ਨੂੰ ਆ ਕੇ ਤੁਸੀਂ ਮਿਲੋ, ਉਹਨਾਂ ਤੋਂ ਮੈਡੀਸਨ ਲਓ, ਆਪਾਂ ਨੂੰ ਉਹਦਾ ਕੋਰਸ ਕੰਪਲੀਟ ਕਰੋ ਆਪਣੀ ਮੈਡੀਸਨ ਦਾ। ਸਪੈਸ਼ਲੀ ਦਮੇ ਵਾਲੇ ਤੇ ਜਿੰਨੇ ਵੀ ਆ COPD ਦੇ ਪੇਸ਼ੈਂਟ ਹੁੰਦੇ ਨੇ, ਇਹਨਾਂ ਨੂੰ ਇਸ ਮੌਸਮ ਦੇ ਵਿੱਚ ਪਰਹੇਜ਼ ਰੱਖਣ ਦੀ ਬਹੁਤ ਜ਼ਿਆਦਾ ਲੋੜ ਹੈ। ਸਾਡੇ ਹਸਪੀਟਲ ਦੇ ਵਿੱਚ ਇਹ ਹੈ ਕਿ ਜਿਵੇਂ ਆਹ ਕਟਾਈ ਦਾ ਸੀਜ਼ਨ ਚੱਲ ਰਿਹਾ, ਜਿਹੜੇ ਮਰੀਜ਼ ਸਾਡੇ ਆਲਰੇਡੀ ਮੈਡੀਸਨਸ ਦੇ ਉੱਤੇ ਹੁੰਦੇ ਨੇ, ਜਿਵੇਂ ਕਿ ਆਪਾਂ ਅਲਰਜਿਕ ਇਨਫੈਕਸ਼ਨਸ ਦੀ ਗੱਲ ਕਰ ਰਹੇ ਸੀ, ਤੇ ਇੱਕ ਉੱਲੀ ਦੀ ਇਨਫੈਕਸ਼ਨ ਹੁੰਦੀ ਹੈ ਜਿਹੜੀ ਕਿ ਮੌਸਮ ਦੇ ਨਾਲ ਜ਼ਿਆਦਾ ਵੱਧ ਜਾਂਦੀ ਹੈ। ਉਹ ਦਮੇ ਦੇ ਹੀ ਮਰੀਜ਼ ਹੁੰਦੇ ਨੇ ਜਿਨ੍ਹਾਂ ਨੂੰ ਦਮੇ ਦਾ ਇਲਾਜ ਚੰਗੀ ਤਰ੍ਹਾਂ ਪ੍ਰੋਪਰਲੀ ਨਹੀਂ ਹੋ ਪਾਉਂਦਾ, ਤੇ ਉਹ ਇੱਕ ਉੱਲੀ ਦਾ ਰੂਪ ਧਾਰਨ ਕਰ ਲੈਂਦੇ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ABPA fungal infection ਹੁੰਦੀ ਹੈ। ਸੋ ਉਹਨਾਂ ਵਾਸਤੇ ਆਪਾਂ ਉਹਨਾਂ ਦਾ ਟਰੀਟਮੈਂਟ ਜਿਹੜਾ ਹੁੰਦਾ, ਉਸ ਟਰੀਟਮੈਂਟ ਨੂੰ ਸਾਨੂੰ ਥੋੜ੍ਹਾ ਜਿਹਾ ਐਡਜਸਟਮੈਂਟ ਕਰਨੀ ਪੈਂਦੀ ਹੈ। ਇਸ ਮੌਸਮ ਦੇ ਵਿੱਚ ਸਾਨੂੰ ਉਹਨਾਂ ਦੀ ਮੈਡੀਸਨ ਥੋੜ੍ਹੀ ਵਧਾਉਣੀ ਪੈਂਦੀ ਹੈ। ਇਨਹੇਲਰਸ ਲਈ ਸਾਨੂੰ ਗਾਈਡ ਕਰਨਾ ਪੈਂਦਾ ਕਿ ਪ੍ਰੋਪਰਲੀ ਤੁਸੀਂ ਸਵੇਰੇ ਸ਼ਾਮ ਇਹਨਾਂ ਨੂੰ ਲੈਣਾ। ਅਗਰ ਤੁਹਾਨੂੰ ਕੋਈ ਇਸ਼ੂ ਆ ਰਿਹਾ, ਕੋਈ ਪ੍ਰੋਬਲਮ ਆ ਰਹੀ ਹੈ, ਫਿਰ ਵੀ ਤਾਂ ਅਸੀਂ ਐਡਮਿਸ਼ਨ ਕਰਕੇ ਪੇਸ਼ੈਂਟ ਨੂੰ ਨੈਬੂਲਾਈਜੇਸ਼ਨ ਵਗੈਰਾ ਕਰਕੇ ਉਹਨੂੰ ਥੋੜ੍ਹਾ ਕਿਉਰ ਕਰਦੇ ਹੈਗੇ ਹਾਂ। ਤੇ ਜਿਹੜੇ ਪੇਸ਼ੈਂਟਸ ਜਿਨ੍ਹਾਂ ਦੀ ਕੋਈ ਵੀ ਮੈਡੀਸਨ ਨਹੀਂ ਚੱਲ ਰਹੀ ਹੈ, ਉਹ ਮੌਸਮ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਸਾਹ ਦੀ ਪ੍ਰੋਬਲਮਸ ਆ ਰਹੀਆਂ, ਤਾਂ ਉਹਨਾਂ ਨੂੰ ਅਸੀਂ ਇਹੀ ਗਾਈਡ ਕਰਦੇ ਹਾਂ ਕਿ ਤੁਸੀਂ ਆਪਣਾ